ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਹਾਂ Gurudwara Bohri sahib. ਇਹ ਧਰਤੀ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਤੇ ਸ੍ਰੀ Guru ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਇੱਥੇ ਇੱਕ ਬਹੁਤ ਵੱਡਾ ਬੋਹੜੀ ਦਾ ਰੁੱਖ ਆ, ਉਹ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਆਜੋ ਆਪਾਂ ਅੰਦਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਨਾਲ ਨਾਲ ਆਪਾਂ ਆਪ ਜੀ ਨਾਲ ਇਤਿਹਾਸ ਸਾਂਝਾ ਕਰਦੇ ਹਾਂ। ਚਲੋ ਆਜੋ ਅੰਦਰ ਚੱਲਦੇ ਹਾਂ। ਅੰਮ੍ਰਿਤਸਰ ਤੋਂ ਪੁਰਾਣੇ ਵਕਤਾਂ 'ਚ ਇੱਕ ਸੜਕ ਜੋ ਪਿੰਡ ਵਡਾਲੀ ਨੂੰ ਜਾਂਦੀ ਸੀ, ਜੋ ਹੁਣ ਵੀ ਜਾਂਦੀ ਹੈ, ਇਸ ਸੜਕ 'ਤੇ ਇੱਕ ਵੱਡਾ ਬੋਹੜੀ ਦਾ ਰੁੱਖ ਸੀ ਅਤੇ ਇਸ ਜਗ੍ਹਾ 'ਤੇ ਇੱਕ ਖੂਹੀ ਵੀ ਸੀ। ਇੱਥੇ ਆਉਂਦਾ ਜਾਂਦਾ ਹਰ ਕੋਈ ਰਾਹੀ ਪੰਧੀ ਬੈਠ ਕੇ ਦਮ ਲੈਂਦਾ ਸੀ ਅਤੇ ਜਲ ਛਕਿਆ ਕਰਦਾ ਸੀ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜਦੋਂ ਸੰਨ ਪੰਦਰਾਂ ਸੌ ਚੁਰਾਨਵੇਂ ਈਸਵੀ ਵਿੱਚ ਸ੍ਰੀ ਅੰਮ੍ਰਿਤਸਰ ਛੱਡ ਕੇ ਵਡਾਲੀ ਪਿੰਡ ਜਾ ਵਸੇ ਅਤੇ ਵਡਾਲੀ ਨੂੰ ਭਾਗ ਲਾਇਆ, ਤਾਂ ਉਹ ਆਉਂਦੇ ਜਾਂਦੇ ਇਸ ਬੋਹੜੀ ਥੱਲੇ ਦਮ ਲਿਆ ਕਰਦੇ ਸਨ। ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ, ਭਾਈ ਗੁਰਦਾਸ ਜੀ ਦੇ ਵਾਕ ਅਨੁਸਾਰ ਇਸ ਦੀ ਵਡਿਆਈ ਦਿਨ ਬ ਦਿਨ ਵੱਧਦੀ ਗਈ। ਪੰਜਵੇਂ ਗੁਰੂ ਸਾਹਿਬ ਜੀ ਤੋਂ ਬਾਅਦ ਮੀਰੀ ਪੀਰੀ ਦੇ ਮਾਲਕ, ਦੋ ਤੇਗਾਂ ਦੇ ਧਨੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਵੀ ਇੱਥੇ ਆਸਣ ਲਾਉਂਦੇ ਰਹੇ ਅਤੇ ਇਸ ਜੂਹ ਵਿੱਚ ਸ਼ਿਕਾਰ ਵੀ ਖੇਡਿਆ ਕਰਦੇ ਸਨ। ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਦੋ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਅਤੇ ਉਹ ਬੋਹੜੀ ਦਾ ਦਰਖਤ ਅਜੇ ਵੀ ਇੱਥੇ ਮੌਜੂਦ ਹੈ, ਜੋ ਦੋ ਗੁਰੂ ਸਾਹਿਬਾਨਾਂ ਦੇ ਦਰਸ਼ਨ ਕਰਦਾ ਰਿਹਾ। ਇਸ ਤੋਂ ਉਪਰੰਤ ਬ੍ਰਹਮ ਗਿਆਨੀ ਬਾਬਾ ਮਸਤ ਰਾਮ ਜੀ ਵੀ ਇੱਥੇ ਆਏ ਅਤੇ ਉਹਨਾਂ ਨੂੰ ਵੀ ਰੱਬੀ ਨੂਰ ਦਾ ਨਜ਼ਾਰਾ ਇੱਥੋਂ ਮਿਲਿਆ। ਬਾਬਾ ਮਸਤ ਰਾਮ ਜੀ ਸਤਿਗੁਰਾਂ ਦੇ ਚਰਨਾਂ ਦੇ ਸੇਵਕ ਬਣ ਕੇ ਇੱਥੇ ਹੀ ਬੈਠ ਗਏ। ਉਹਨਾਂ ਤੋਂ ਬਾਅਦ ਕੁਝ ਸਮਾਂ ਪਾ ਕੇ ਸੰਗਤਾਂ ਨੇ ਉਪਰਾਲਾ ਕੀਤਾ। ਪੰਦਰਾਂ ਮਾਰਚ ਉੱਨੀ ਸੌ ਚਾਲੀ ਤੋਂ ਹੋਲੇ ਮਹੱਲੇ ਦਾ ਜੋੜ ਮੇਲਾ ਇੱਥੇ ਕਰਵਾਇਆ ਜਾਣ ਲੱਗਾ। ਸੰਗਤਾਂ ਦਾ ਆਉਣਾ ਜਾਣਾ ਸ਼ੁਰੂ ਹੋ ਗਿਆ। ਗੁਰੂ ਘਰ ਦੀਆਂ ਵਡਿਆਈਆਂ ਘਰ ਘਰ ਪਹੁੰਚਣ ਲੱਗੀਆਂ। ਦੁੱਧ ਪੁੱਤ ਦੀਆਂ ਮੁਰਾਦਾਂ ਮਿਲਣ ਲੱਗ ਪਈਆਂ। ਹਰ ਸ਼ਰਧਾਵਾਨ ਦੀ ਅਰਦਾਸ ਪੂਰੀ ਹੋਣ ਲੱਗੀ। ਇਸ ਅਸਥਾਨ ਦਾ ਨਾਮ Gurudwara Bohri sahib ਰੱਖਿਆ ਗਿਆ, ਜੋ ਕਿ ਹੁਣ ਵੀ ਪ੍ਰਸਿੱਧ ਅਸਥਾਨ ਹੈ। ਸੰਗਤਾਂ ਦੀਆਂ ਹੁਣ ਵੀ ਮਨ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਬਹੁਤ ਸਾਰੀਆਂ ਸੰਗਤਾਂ ਇੱਥੇ ਆਪਣੀਆਂ ਮਨੋਕਾਮਨਾਵਾਂ ਲੈ ਕੇ ਆਉਂਦੀਆਂ ਨੇ ਅਤੇ ਝੋਲੀਆਂ ਭਰ ਕੇ ਘਰਾਂ ਨੂੰ ਜਾਂਦੀਆਂ ਨੇ। ਗੁਰੂ ਸਾਹਿਬ ਜੀ ਦੇ ਇਸ ਪਵਿੱਤਰ ਸਥਾਨ ਦੇ ਆਪ ਜੀ ਦਰਸ਼ਨ ਕਰੋ। ਇਹ ਜੋ ਖੂਹ ਹੈ, ਇਹ ਵੀ ਉਸ ਪੁਰਾਣੇ ਸਮੇਂ ਦਾ ਹੈ। ਇਸ ਖੂਹ ਦੇ ਬਿਲਕੁਲ ਸਾਹਮਣੇ ਜੋ ਆਪਾਂ ਨੂੰ ਉਹ ਸ਼ੀਸ਼ੇ ਵਾਲਾ ਸਥਾਨ ਨਜ਼ਰ ਆਉਂਦਾ, ਇਹ ਬਾਬਾ ਮਸਤ ਰਾਮ ਜੀ ਦਾ ਹੈ, ਜੋ ਇੱਕ ਸਾਧੂ ਰੂਪ ਦੇ ਵਿੱਚ ਇੱਥੇ ਆਏ। ਗੁਰਦੁਆਰਾ ਸਾਹਿਬ ਜੀ ਦੇ ਸਾਹਮਣੇ ਉਹ ਪੁਰਾਣਾ ਬੋਹੜੀ ਦਾ ਰੁੱਖ ਅਜੇ ਵੀ ਮੌਜੂਦ ਹੈ। ਉਸ ਦੇ ਦੁਆਲੇ ਥੜਾ ਬਣਾ ਦਿੱਤਾ ਗਿਆ ਹੈ। ਆਪ ਜੀ ਦਰਸ਼ਨ ਕਰ ਰਹੇ ਹੋ।
ਸੋ ਇਹ ਗੁਰੂ ਸਾਹਿਬ ਜੀ ਦੀ ਯਾਦ ਨੂੰ ਅਜੇ ਵੀ ਆਪਣੇ ਵਿੱਚ ਸਮੋਈ ਬੈਠਾ ਹੈ। ਆਉਣ ਵਾਲੀਆਂ ਸੰਗਤਾਂ ਇੱਥੇ ਆ ਕੇ ਇਸ ਬੋਹੜੀ ਦੇ ਰੁੱਖ ਦੇ ਵੀ ਦਰਸ਼ਨ ਕਰਦੀਆਂ ਨੇ, ਜੋ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਮੌਜੂਦ ਹੈ। ਅਤੇ ਦਰਬਾਰ ਸਾਹਿਬ ਦੇ ਖੱਬੇ ਹੱਥ ਆਪਾਂ ਸਰੋਵਰ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ। ਇੱਥੇ ਸਰੋਵਰ ਸਾਹਿਬ ਬਣਾਇਆ ਗਿਆ ਹੈ। ਸੋ ਬਹੁਤ ਹੀ ਸੁੰਦਰ ਅਸਥਾਨ ਗੁਰੂ ਸਾਹਿਬ ਜੀ ਦਾ ਆਪ ਜੀ ਨੂੰ ਅਸੀਂ ਦਰਸ਼ਨ ਕਰਵਾ ਰਹੇ ਹਾਂ, ਕਿਉਂਕਿ ਇਹ ਇਤਿਹਾਸ ਜਿਹੜਾ ਬਹੁਤੀਆਂ ਸੰਗਤਾਂ ਹੋ ਸਕਦਾ ਨਾ ਜਾਣਦੀਆਂ ਹੋਣ, ਕਿਉਂਕਿ ਇਸ ਪਾਸੇ ਨੂੰ ਸੰਗਤਾਂ ਛੇਹਰਟਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਅੰਮ੍ਰਿਤਸਰ ਤੋਂ ਬਹੁਤ ਆਉਂਦੀਆਂ ਨੇ, ਪਰ ਉੱਥੋਂ ਸੰਨ ਸਾਹਿਬ ਵੱਲ ਦੀ ਵਾਪਸ ਆ ਜਾਂਦੀਆਂ ਨੇ। ਗੁਰੂ ਕੀ ਵਡਾਲੀ ਦੇ ਬਿਲਕੁਲ ਨਜ਼ਦੀਕ ਇਹ ਸਥਾਨ ਹੈ, ਛੇਹਰਟਾ ਸਾਹਿਬ ਦੇ ਵੀ ਬਿਲਕੁਲ ਨਜ਼ਦੀਕ। ਜਦੋਂ ਵੀ ਕਦੇ ਤੁਹਾਡਾ ਇਸ ਇਲਾਕੇ ਵੱਲ ਨੂੰ ਚੱਕਰ ਲੱਗੇ, ਸੋ ਇਸ ਪਵਿੱਤਰ ਸਥਾਨ ਦੇ ਦਰਸ਼ਨ ਜ਼ਰੂਰ ਕਰਕੇ ਜਾਇਓ ਅਤੇ ਆਪਣੇ ਪਰਿਵਾਰਾਂ ਨੂੰ ਵੀ ਗੁਰੂ ਸਾਹਿਬ ਜੀ ਦਾ ਇਹ ਪਵਿੱਤਰ ਸਥਾਨ ਜ਼ਰੂਰ ਦਿਖਾਇਓ। ਗੁਰੂ ਸਾਹਿਬ ਜੀ ਦੇ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਵਾਉਂਦਿਆਂ ਤੋਂ ਆਪ ਜੀ ਨਾਲ ਇਤਿਹਾਸ ਸਾਂਝਾ ਕਰਦਿਆਂ ਤੋਂ ਸਾਡੇ ਤੋਂ ਬਹੁਤ ਸਾਰੀਆਂ ਭੁੱਲ ਗਲਤੀਆਂ ਹੋ ਗਈਆਂ ਹੋਣਗੀਆਂ, ਸੋ ਅਣਜਾਣ ਸਮਝ ਕੇ ਮਾਫੀ ਬਖਸ਼ਣੀ। ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।